ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ ਨੇਤਾਵਾਂ ਦੇ ਗਿਰਦੇ ਕਿਰਦਾਰ ਬਾਰੇ, ਜਿਹੜਾ ਰਾਹੁਲ ਗਾਂਧੀ ਦੇ ਖਿਲਾਫ ਇਹਨਾਂ ਨੇ ਸਾਰਾ ਪੌੜੀਆਂ 'ਚ ਧੱਕਾ ਮਾਰਨ ਦੀ ਸਾਰਾ ਡਰਾਮਾ ਖੇਡਿਆ, ਉਹਦੇ ਬਾਰੇ। ਜੇ ਇਹ ਸਾਰਾ ਸਹੀ ਹੁੰਦਾ ਏ, ਉਹਦੀ ਫੁਟੇਜ ਜਿਹੜੀ CCTV ਕੈਮਰੇ ਦੀ ਫੁਟੇਜ ਉਦੋਂ ਹੀ ਦੇ ਦਿੰਦੇ, ਪਰ ਇਹ ਜਿੰਨਾ ਵੀ ਵਰਤਾਰਾ ਹੈ, ਇਹ ਸਾਰਾ ਇਹਨਾਂ ਨੇ ਖੇਡਿਆ। ਜਿਹੜਾ ਪਹਿਲਾਂ ਅਡਾਨੀ ਨੂੰ ਜਿਹੜੇ ਵਰਲਡ ਵਾਈਡ ਉਹਦੇ ਤੇ ਕੇਸ ਚੱਲ ਰਹੇ ਨੇ, ਉਹਦੀ ਬਦਨਾਮੀ ਤੇ BJP ਦੀ ਉਹਨਾਂ ਦੇ ਨਾਲ ਜੁੜਨ ਕਰਕੇ ਬਦਨਾਮੀ ਹੋਈ ਹੈ, ਉਸ ਨੂੰ ਕਵਰ ਕਰਨ ਲਈ ਅੰਬੇਦਕਰ ਜੀ ਦਾ ਇਹਨਾਂ ਨੇ ਤੋਹੀਨ ਕਰਕੇ ਇੱਕ ਕਹਿ ਲਓ ਉਸ ਤੋਂ ਧਿਆਨ ਹਟਾਉਣ ਨੂੰ ਇੱਕ ਖੇਡ ਖੇਡੀ ਸੀ, ਜਿਹੜੀ ਇਹਨਾਂ ਤੇ ਉਲਟ ਪੈ ਗਈ। ਫਿਰ ਇਹਨਾਂ ਨੇ ਆਹ ਪੌੜੀਆਂ ਵਾਲਾ ਉਹ ਲੁਕਾਉਣ ਨੂੰ ਕਰਿਆ ਤੇ ਇਹਦੇ ਉੱਤੇ ਬੜੀ ਦੇਖ ਲਓ ਚਰਚਾ ਹੋ ਰਹੀ ਹੈ। ਸਿਰਫ ਅਡਾਨੀ ਨੂੰ ਬਚਾਉਣ ਲਈ ਇਹ ਸਾਰਾ ਕੁਝ ਕਰਿਆ ਜਾ ਰਿਹਾ। ਤੇ ਜੇ ਆਪਾਂ ਇਹੀ ਗੱਲ ਆਪ ਦੀ ਲਈਏ, ਆਪ ਦੀ ਜਿਹੜੀ ਸਰਕਾਰ ਹੈ ਉਰੇ, ਉਹਨਾਂ ਨੇ ਤੁਸੀਂ ਦੇਖੋ ਕਿੰਨੇ ਕੇਸ ਬਣਾਏ ਜਿਹੜੇ ਕਾਂਗਰਸ ਦੇ ਸਿਟਿੰਗ, ਉਹ ਪਿਛਲੇ ਸਰਕਾਰ ਦੇ ਮੰਤਰੀ ਤੇ ਮੁੱਖ ਮੰਤਰੀ ਤੇ ਆਪ ਦੇ ਮੰਤਰੀਆਂ ਤੇ, ਉਹ ਸਾਰੇ ਹੀ ਢਹਿ ਢੇਰੀ ਹੋ ਗਏ। ਇਹਨਾਂ ਨੂੰ ਇਹ ਲੱਗਦਾ ਹੈ ਵੀ ਜਿੰਨੀ ਵੀ ਇਹ ਡਰਾਮੇਬਾਜ਼ੀ ਕਰਕੇ ਬਸ ਪਬਲਿਕ 'ਚ ਗੱਲ ਪਹੁੰਚਾਤੀ, ਉਹਦੇ ਤੋਂ ਅੱਗੇ ਕੁਛ ਨਹੀਂ। ਨਾ ਇਹ ਸਰਕਾਰਾਂ ਐਗਜ਼ਿਸਟ ਕਰਦੀਆਂ ਨੇ, ਇਹ ਤਾਂ ਇੱਕ ਲੋਕਾਂ ਨੂੰ ਲੁੱਟਣ ਲਈ ਇੱਕ ਇਹਨਾਂ ਨੇ ਆਪਣਾ ਤੰਤਰ ਬਣਾਇਆ ਹੋਇਆ, ਪੰਜਾਬ 'ਚ ਵੀ ਤੇ ਉਹੀ ਸੈਂਟਰ 'ਚ ਵੀ। ਤੁਸੀਂ ਦੇਖ ਲਓ, RSS ਆਪਣੀ ਆਈਡੀਓਲੋਜੀ ਤੇ ਇੰਨੀ ਉਹ ਦਿਖਾਉਂਦੀ ਹੈ ਵੀ ਅਸੀਂ ਬਹੁਤ ਵਧੀਆ ਗੱਲਾਂ ਕਰ ਰਹੇ ਹਾਂ। ਉਹਨਾਂ ਦੀ ਜਿਹੜੀ ਸਪੋਰਟ ਹੈ ਉਹ BJP ਨੂੰ ਹੈ ਤੇ BJP ਦੀ ਅਡਾਨੀ ਨੂੰ। ਅਖੀਰ ਦੇ ਵਿੱਚ ਲੁੱਟ ਕੌਣ ਕਰਾ ਰਿਹਾ? ਜਿਹੜੇ ਆਪਦੇ ਆਪ ਨੂੰ ਭਗਤ ਬਣ ਬੈਠੇ ਨੇ RSS ਵਾਲੇ। ਉਹਨਾਂ ਦੀ ਜਿਹੜੀ ਨੀਤੀ ਸੀ ਉਹਦੇ ਤੋਂ ਬਿਲਕੁਲ ਹੀ ਉਲਟ। ਤੁਸੀਂ ਦੇਖ ਲਓ, ਗੁਰੂ ਤੇਗ ਬਹਾਦਰ ਜੀ ਨੇ ਹਿੰਦੂ ਕੌਮ ਪਿੱਛੇ ਸੀਸ ਦਿੱਤਾ ਤੇ ਹਿੰਦੂ ਜਨੇਊ ਦੀ ਰੱਖਿਆ ਲਈ ਇੰਨਾ ਕੁਝ ਕਰਿਆ। ਇਹਨਾਂ ਨੇ ਗੁਰੂ ਨਾਨਕ ਦੀ ਹੀ ਆਈਡੀਓਲੋਜੀ ਚੋਰੀ ਕਰ ਲਈ, ਚਾਹੇ ਬ੍ਰਹਮ ਕੁਮਾਰੀਆਂ ਨੇ, ਚਾਹੇ ਕੋਈ ਹੋਰ ਇਹਨਾਂ ਦੀਆਂ ਸੰਸਥਾਵਾਂ ਨੇ, ਸਾਰੀਆਂ ਦੇ ਵਿੱਚ ਗੁਰੂ ਨਾਨਕ ਦੀ ਫਿਲਾਸਫੀ ਤੇ ਕੰਮ ਕਰਿਆ ਜਾ ਰਿਹਾ ਹੈ, ਤਾਂ ਜੋ ਕਿਉਂਕਿ ਗੁਰੂ ਨਾਨਕ ਦੇ ਵਿੱਚ ਬੰਦਿਆਂ ਨੂੰ ਜੋੜਨ ਦੀ ਸ਼ਮਤਾ ਵੱਧ ਸੀ, ਉਹਦੀ ਜਿਹੜੀ ਆਈਡੀਓਲੋਜੀ ਸੀ, ਗੁਰੂ ਨਾਨਕ ਦੇਵ ਜੀ ਦੀ ਜਿਹੜੀ ਗੱਲ ਕਹੀ ਹੋਈ ਲੋਕਾਂ ਦੇ ਦਿਲਾਂ ਤੇ ਅਸਰ ਕਰਦੀ ਹੈ, ਜਿਹਦੇ ਕਰਕੇ ਇਹਨਾਂ ਨੇ RSS ਨੂੰ ਉਹੋ ਜਿਹੇ ਤਰੀਕੇ ਨਾਲ ਸੰਸਥਾਵਾਂ 'ਚ ਡਿਵੈਲਪ ਕਰ ਲਿਆ ਵੀ ਜਿਹੜੀ ਸਿੱਖਾਂ ਦੀ ਆਈਡੀਓਲੋਜੀ ਹੈ, ਉਹ ਸਾਰੀ ਆਈਡੀਓਲੋਜੀ ਨੂੰ ਅਪਣਾ ਕੇ ਉਹਦੇ ਤੇ ਇੱਕ ਹਿੰਦੂ ਕੋਟਿੰਗ ਕਰਕੇ ਆਪਣੇ ਹਿੰਦੁਸਤਾਨ ਦੇ ਵਿੱਚ ਪੇਸ਼ ਕਰੀ ਜਾ ਰਹੀ ਹੈ। ਪਰ ਜੇ ਆਪਾਂ ਹਿੰਦੂ ਆਈਡੀਓਲੋਜੀ ਦੀ ਗੱਲ ਕਰੀਏ, ਚਾਰ ਵੇਦ, ਚਾਰ ਵਰਨ, ਚਾਰ ਜਾਤਾਂ, ਇਹ ਜਾਤ ਪਾਤ ਲਿਆਉਣ 'ਚ, ਸਾਰਾ ਕੁਝ ਐਡਮਿਨਿਸਟ੍ਰੇਸ਼ਨ ਕਰਨ 'ਚ ਹਿੰਦੂ ਜਿਹੜਾ ਸਪੈਸ਼ਲੀ ਕਹਿ ਲਓ ਕੰਟਰੋਲ ਕਰਨ ਨੂੰ ਬੰਦਿਆਂ ਨੂੰ ਸੀ, ਉਹ ਹੁਣ ਹਰੇਕ ਤਰੀਕੇ ਨਾਲ ਬੰਦਿਆਂ ਨੂੰ ਕੰਟਰੋਲ ਕਰਨ ਦੀ ਉਹ ਕੋਸ਼ਿਸ਼ ਕਰੀ ਜਾ ਰਹੀ ਹੈ, ਚਾਹੇ ਉਹਦੇ ਪਿੱਛੇ ਝੂਠ ਬੋਲਣਾ ਪਵੇ, ਬੇਈਮਾਨੀ ਕਰਨੀ ਪਵੇ, ਚਾਹੇ ਜਿਹੜੀ ਉਹਦੀ ਆਪਣੀ ਆਈਡੀਓਲੋਜੀ ਛੱਡ ਕੇ ਦੂਜੇ ਦੀ ਆਈਡੀਓਲੋਜੀ ਦਾ ਇੱਕ ਕਵਰ ਪੈਕਿੰਗ ਕਰਨੀ ਪਵੇ। ਪਰ ਜਿਹੜੀ ਕਦੀ ਵੀ ਦੁਕਾਨਦਾਰੀ ਚੋਰੀ ਦੀ ਉਹਦੇ ਨਾਲ ਨਹੀਂ ਚੱਲਦੀ। ਅਖੀਰ ਲੋਕਾਂ ਦੇ ਵਿੱਚ ਜਿਹੜਾ ਭਾਂਡਾ ਫੁੱਟ ਏ ਜਾਂਦਾ, ਕਿਉਂਕਿ ਜਿਹੜੀ ਵੀ ਅਡਾਨੀ ਤੇ ਅੰਬਾਨੀ ਚੋਰੀ ਕਰਦੇ ਨੇ, ਉਹਨਾਂ ਦੇ ਪਿੱਛੇ ਬੈਕਿੰਗ ਕਿਹਦੀ ਹੈ? ਬੀਜੇਪੀ ਨਾਲੋਂ ਵੀ ਵੱਧ ਆਰਐਸਐਸ ਦਾ ਨਾਮ ਆਉਂਦਾ। ਜੇ ਇਹਨਾਂ ਨੇ ਛੇਤੀ ਹੀ ਆਪਣੇ ਸੁਧਾਰ ਨਹੀਂ ਕਰਿਆ ਤਾਂ 40 ਸਾਲਾਂ ਦੀ ਇਹਨਾਂ ਦੀ ਜਿਹੜੀ ਤਪੱਸਿਆ ਕਰੀ ਹੋਈ, ਉਹ ਸਾਰੀ ਭੰਗ ਹੋ ਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।